ਭਾਜਪਾ ਲੀਡਰਸ਼ਿਪ ਨੂੰ ਇੱਥੋਂ ਤੱਕ ਨੌਬਤ ਕਿਉਂ ਆਈ ਕਿ ਗਵਰਨਰ ਸਾਹਿਬ ਕੋਲ ਜਾਣਾ ਪੈ ਜਾਂਦਾ ਹੈ? ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਤੁਹਾਨੂੰ ਕੀ ਲੱਗਦਾ, ਸੁਹਿਰਦ ਨਹੀਂ ਹੈ?
ਬਿਲਕੁਲ ਸੁਹਿਰਦ ਨਹੀਂ ਹੈ ਜੀ, ਖਾਸ ਕਰਕੇ ਐਡਮਿਨਿਸਟ੍ਰੇਸ਼ਨ ਬਿਲਕੁਲ ਸੁਹਿਰਦ ਨਹੀਂ ਹੈ। ਨਾ ਹੀ ਹਲੇ ਤੱਕ ਡਿਪਟੀ ਕਮਿਸ਼ਨਰ ਨੇ ਜਾਂ ਕਿਸੇ ਸੀਨੀਅਰ ਆਫੀਸਰ ਨੇ ਜਾ ਕੇ ਉਹ ਮੌਕਾ ਦੇਖਿਆ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਕੇਂਦਰ ਵੱਲੋਂ ਫਸਲ ਬੀਮਾ ਯੋਜਨਾ ਦੂਜੇ ਰਾਜਾਂ 'ਚ ਲਾਗੂ, ਆਪਣਾ ਰਾਜ ਉਸ ਨੂੰ ਕਿਉਂ ਨਹੀਂ ਲਾਗੂ ਕਰ ਰਿਹਾ?
ਗਵਰਨਰ ਹਾਊਸ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਕਿ ਕਿਸਾਨਾਂ ਦੇ ਨਾਲ ਜੋ ਕੁਝ ਹੋ ਰਿਹਾ ਪੰਜਾਬ ਦੇ ਅੰਦਰ, ਫਸਲ ਤਬਾਹ ਹੋ ਗਈ, ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ। ਕੀ ਮੀਟਿੰਗ ਹੋਈ, ਕੀ ਗੱਲਾਂ ਬਾਤਾਂ ਹੋਈਆਂ? ਭਾਜਪਾ ਦੇ ਆਗੂ PARAMPAL KAUR SIDHU ਜੀ ਸਾਡੇ ਨਾਲ ਨੇ। ਮੈਡਮ, ਸਭ ਤੋਂ ਪਹਿਲਾਂ ਤੇ ਭਾਜਪਾ ਲੀਡਰਸ਼ਿਪ ਨੂੰ ਇੱਥੋਂ ਤੱਕ ਨੌਬਤ ਕਿਉਂ ਆਈ ਕਿ ਗਵਰਨਰ ਸਾਹਿਬ ਕੋਲ ਜਾਣਾ ਪੈ ਜਾਂਦਾ ਹੈ? ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਤੁਹਾਨੂੰ ਕੀ ਲੱਗਦਾ, ਸੁਹਿਰਦ ਨਹੀਂ ਹੈ?
ਬਿਲਕੁਲ ਸੁਹਿਰਦ ਨਹੀਂ ਹੈ ਜੀ, ਖਾਸ ਕਰਕੇ ਐਡਮਿਨਿਸਟ੍ਰੇਸ਼ਨ ਬਿਲਕੁਲ ਸੁਹਿਰਦ ਨਹੀਂ ਹੈ। ਕੱਲ੍ਹ ਇੱਕ ਡੈਲੀਗੇਸ਼ਨ ਡੀਸੀ ਫਿਰੋਜ਼ਪੁਰ ਨੂੰ ਮਿਲਣ ਗਿਆ ਸੀ, ਕਿਉਂਕਿ ਉੱਥੇ ਕੋਈ 250 ਏਕੜ ਦੇ ਕਰੀਬ ਫਸਲ ਤਬਾਹ ਹੋਈ ਹੈ ਅੱਗ ਲੱਗਣ ਕਾਰਨ, ਔਰ ਉਹਨਾਂ ਨੂੰ ਡੀਸੀ ਨੇ ਲਗਭਗ ਮਿਲਣ ਤੋਂ ਇਨਕਾਰ ਕਰ ਦਿੱਤਾ ਸੀ ਇੱਕ ਤਰ੍ਹਾਂ ਨਾਲ, ਔਰ ਫਿਰ ਮਿਲੇ ਤਾਂ ਸਿਰਫ 1 ਮਿੰਟ ਵਾਸਤੇ, ਔਰ ਉਹਨਾਂ ਨੇ ਕਿਹਾ ਕਿ 1 ਮਿੰਟ ਮੈਂ ਤੁਹਾਨੂੰ ਦਿੰਨੀ ਹੈ, ਜਿਹੜੀ ਗੱਲ ਕਹਿਣੀ ਹੈ ਕਹਿ ਲਓ। ਸੋ ਉੱਥੇ ਥੋੜ੍ਹੀ ਤਲਖੀ ਵੀ ਹੋਈ, ਤਾਂ ਉਸ ਤੋਂ ਇਹ ਲੱਗਿਆ ਕਿ ਐਡਮਿਨਿਸਟ੍ਰੇਸ਼ਨ ਬਹੁਤੀ ਇਸ ਬਾਰੇ ਸੀਰੀਅਸ ਨਹੀਂ ਹੈਗੀ। ਨਾ ਹੀ ਹਲੇ ਤੱਕ ਡਿਪਟੀ ਕਮਿਸ਼ਨਰ ਨੇ ਜਾਂ ਕਿਸੇ ਸੀਨੀਅਰ ਆਫੀਸਰ ਨੇ ਜਾ ਕੇ ਉਹ ਮੌਕਾ ਦੇਖਿਆ। ਸੋ ਉਸ ਦੇ ਮੱਦੇਨਜ਼ਰ ਹੀ ਅੱਜ ਇੱਥੇ ਡੈਲੀਗੇਸ਼ਨ ਮਿਲਿਆ ਸੀਗਾ, ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਕੇਂਦਰ ਵੱਲੋਂ ਫਸਲ ਬੀਮਾ ਯੋਜਨਾ ਦੂਜੇ ਰਾਜਾਂ 'ਚ ਲਾਗੂ, ਆਪਣਾ ਰਾਜ ਉਸ ਨੂੰ ਕਿਉਂ ਨਹੀਂ ਲਾਗੂ ਕਰ ਰਿਹਾ? ਕਿਉਂ ਨਹੀਂ ਫਾਰਮਰਸ ਦੇ ਹਿੱਤ ਦੀਆਂ ਹੋਰ ਸਕੀਮਾਂ ਇੱਥੇ ਲਾਗੂ ਹੁੰਦੀਆਂ? ਨਾਲ ਨਾਲ ਗਵਰਨਰ ਸਾਹਿਬ ਨੂੰ ਉਹਨਾਂ ਬਾਰੇ ਵੀ ਦੱਸ ਕੇ ਆਏ ਹਾਂ, ਔਰ ਗਵਰਨਰ ਸਾਹਿਬ ਨੇ ਸੀਐਮ ਸਾਹਿਬ ਨਾਲ ਗੱਲ ਕਰੀ ਔਰ ਉਹਨਾਂ ਨੇ ਭਰੋਸਾ ਦਵਾਇਆ ਕਿ ਮੈਂ ਇਸ ਤੇ ਐਕਸ਼ਨ ਜਲਦ ਤੋਂ ਜਲਦ ਕਰਾਊਂਗਾ। ਇਕੱਲੇ ਫਿਰੋਜ਼ਪੁਰ 'ਚ ਹੀ ਨਹੀਂ, ਬਾਕੀ ਜਿਹੜੇ ਹੋਰ ਜ਼ਿਲ੍ਹੇ ਹੈਗੇ ਆ, ਜਿਵੇਂ ਕਿ ਬਠਿੰਡੇ ਦੇ ਵਿੱਚ ਰਾਮਪੁਰਾ ਏਰੀਏ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਫਿਰ ਮਾਨਸਾ ਦੇ ਵਿੱਚ, ਬਰਨਾਲਾ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ। ਸਾਰੀਆਂ ਬਾਰੇ
ਰਾਜਪਾਲ ਸਾਹਿਬ ਨੇ ਜਦੋਂ ਮੁੱਖ ਮੰਤਰੀ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਹ ਤੁਹਾਡੇ ਸਾਹਮਣੇ ਹੋਈ ਗੱਲਬਾਤ?
ਬਿਲਕੁਲ ਹਾਂਜੀ, ਸਾਡੇ ਸਾਹਮਣੇ ਹੋਈ, ਔਰ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਹੀ ਕਿਹਾ ਕਿ ਮੈਂ ਜਲਦ ਤੋਂ ਜਲਦ ਐਕਸ਼ਨ ਲਵਾਂਗਾ, ਔਰ ਗਵਰਨਰ ਸਾਹਿਬ ਨੇ ਵੀ ਕਿਹਾ ਕਿ ਆਪਾਂ ਦੇਖਦੇ ਹਾਂ ਕਿ ਕਿੰਨੀ ਜਲਦ।
ਇੱਕ ਤਾਂ ਇਹ ਕਰੰਟ ਇਸ਼ੂ ਹੋ ਗਿਆ ਜਿਹਦੇ ਤੇ ਤੁਹਾਨੂੰ ਲੱਗਿਆ ਕਿ ਸਰਕਾਰ ਇਸ ਮਾਮਲੇ ਵਿੱਚ ਕੰਮ ਨਹੀਂ ਕਰ ਰਹੀ, ਪਰ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਇਲਾਕੇ ਅੰਦਰ ਵੀ, ਹੋਰ ਸਾਰੇ ਪੰਜਾਬ ਅੰਦਰ ਇੱਕ ਸਕੂਲਾਂ ਦੇ ਵਿੱਚ ਉਦਘਾਟਨ ਦਾ ਸਿਲਸਿਲਾ ਹੋਇਆ। ਕਹਿੰਦੇ ਕਿ ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਕੰਮ ਕਰ ਰਹੇ ਹਾਂ, ਇਹਨੂੰ ਵਿਰੋਧੀ ਧਿਰਾਂ ਹਜਮ ਨਹੀਂ ਕਰ ਪਾ ਰਹੀਆਂ। ਤੁਹਾਡੇ ਇਲਾਕੇ 'ਚ ਖਾਸ ਕਰਕੇ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਜਿਹੜੇ ਸਕੂਲ ਜਾਂ ਨਵੇਂ ਉਦਘਾਟਨ ਹੋਏ ਆ, ਉਹ ਨਵੀਆਂ ਉਸਾਰੀਆਂ ਹੋਈਆਂ ਜਾਂ ਪਹਿਲਾਂ ਵਾਲੀਆਂ?
ਦੇਖੋ, ਜੇ ਰਿਪੇਅਰ ਵੀ ਨਵੀਂ ਹੋਈ ਹੈ, ਮੰਨ ਲਓ ਟਾਇਲਟ ਦੀ ਰਿਪੇਅਰ ਹੋਈ ਹੈ, ਚਾਹੇ ਉਹ ਨਵੀਂ ਹੋਈ ਹੋਵੇ, ਮੈਂ ਨਹੀਂ ਸਮਝਦੀ ਕਿ ਉਹ ਕੋਈ ਬਹੁਤ ਵੱਡੀ ਸਿੱਖਿਆ ਕ੍ਰਾਂਤੀ ਹੈ। ਹਾਲਾਂਕਿ ਟਾਇਲਟ ਲਈ ਰਿਪੇਅਰ ਜ਼ਰੂਰੀ ਹੈ, ਪਰ ਉਸ ਦਾ ਉਦਘਾਟਨ ਕਰਨਾ ਟਾਇਲਟ ਦੀ ਰਿਪੇਅਰ ਤੋਂ ਵੱਧ ਖਰਚਾ, ਉੱਥੇ ਟੈਂਟ ਲਾਉਣ ਤੇ, ਲੋਕਾਂ ਨੂੰ ਸੱਦਣ ਤੇ, ਮਾਈਕ ਲਾਉਣੇ ਹੋ, ਪੱਥਰ ਬਣਾਉਣੇ ਹੋ, ਸੋ ਉਸ ਤੋਂ ਵੱਧ ਖਰਚਾ ਇਹਨਾਂ ਉਦਘਾਟਨਾਂ ਤੇ ਆ ਜਾਂਦਾ। ਇਸ ਕਰਕੇ ਬੇਸ਼ੱਕ ਉਹ ਨਵੀਆਂ ਰਿਪੇਅਰਾਂ ਹੀ ਹੋਈਆਂ ਹੋਣ ਤਾਂ ਵੀ ਉਹ ਕਰਨੀਆਂ ਨਹੀਂ ਬਣਦੀਆਂ।
ਮੇਰਾ ਇੱਕ ਆਖਰੀ ਸਵਾਲ, ਜਦੋਂ ਪ੍ਰਸ਼ਾਸਨ ਤੇ ਸਰਕਾਰ 'ਚ ਤਾਲਮੇਲ ਦੀ ਘਾਟ ਹੁੰਦੀ ਹੈ, ਤੁਸੀਂ ਤੇ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਹੋ ਲੰਮਾ ਸਮਾਂ, ਇਹ ਤਾਲਮੇਲ ਦੀ ਘਾਟ ਕਿੱਥੇ ਰੜਕ ਜਾਂਦੀ, ਕਿੱਥੇ ਗੈਪ ਪੈ ਜਾਂਦਾ, ਕਿਵੇਂ ਇਸ ਪੂਰਾ ਕੀਤਾ ਜਾ ਸਕਦਾ?
ਦੇਖੋ, ਅਸੀਂ ਇਹ ਨਹੀਂ ਕਹਿ ਸਕਦੇ ਵੀ ਤਾਲਮੇਲ ਦੀ ਘਾਟ ਹੈ ਪ੍ਰਸ਼ਾਸਨ ਨਾਲ ਜਾਂ ਪ੍ਰਸ਼ਾਸਨ ਨੂੰ ਕੋਈ ਡਾਇਰੈਕਸ਼ਨਾਂ ਹੀ ਇਦਾਂ ਦੀਆਂ ਹੈਗੀਆਂ ਕਿ ਉਹ ਦੂਜੀਆਂ ਪਾਰਟੀਆਂ ਜਾਂ ਆਮ ਲੋਕਾਂ ਦੀ ਗੱਲ ਨਾ ਸੁਣਨ। ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ। ਇਹ ਉਹਨਾਂ ਨੂੰ ਪਤਾ ਹੋਊਗਾ ਕਿ ਤਾਲਮੇਲ ਦੀ ਘਾਟ ਹੈ ਜਾਂ ਹਦਾਇਤ ਹੈ ਪ੍ਰਸ਼ਾਸਨ ਨੂੰ ਕਿ ਵੀ ਇਸ ਤਰ੍ਹਾਂ ਦਾ ਲੋਕਾਂ ਦੇ ਗੱਲਾਂ ਬਾਤਾਂ ਨਹੀਂ ਸੁਣਨੀਆਂ ਜਾਂ ਇਸ ਤਰ੍ਹਾਂ।
Thank you. ਤਾਂ ਭਾਜਪਾ ਲੀਡਰ PARAMPAL KAUR SIDHU ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਜੋ ਕਣਕ ਦੀ ਫਸਲ ਤਬਾਹ ਹੋਈ ਹੈ, ਸੜ ਗਈ, ਉਸ ਨੂੰ ਲੈ ਕੇ ਗਵਰਨਰ ਨੂੰ ਇੱਕ ਵਫਦ ਮਿਲਿਆ। ਭਾਜਪਾ ਦੀ ਲੀਡਰਸ਼ਿਪ ਦੇ ਸਾਹਮਣੇ ਗਵਰਨਰ ਨੇ ਜਿਹੜੇ gulab chand kataria ਜੀ, ਉਹਨਾਂ ਨੇ ਮੁੱਖ ਮੰਤਰੀ bhagwant mann ਫੋਨ ਤੇ ਉੱਤੇ ਗੱਲਬਾਤ ਕੀਤੀ ਹੈ ਤੇ ਮੁੱਖ ਮੰਤਰੀ ਨੇ ਵੀ ਭਰੋਸਾ ਦਿੱਤਾ ਕਿ ਜਿੱਥੇ ਜਿੱਥੇ ਫਸਲ ਦੀ ਤਬਾਹੀ ਹੋਈ ਹੈ, ਉੱਥੇ ਉਹ ਜ਼ਰੂਰ ਸਹਿਯੋਗ ਦੇਣਗੇ ਔਰ ਉਹਨਾਂ ਕਿਸਾਨਾਂ ਦੀ ਜਿਹੜੇ ਪੀੜਤ ਨੇ, ਜਿਹੜੇ ਤਬਾਹ ਹੋ ਗਏ, ਉਹਨਾਂ ਦੀ ਬਾਂਹ ਜ਼ਰੂਰ ਫੜੀ ਜਾਏਗੀ। ਫਿਲਹਾਲ ਇਸ ਖਬਰ ਦੇ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ ABC Punjab ਦੇ ਨਾਲ।